ਜੋ ਅੱਜ ਸਾਰਾ ਸੰਸਾਰ ਰੋਗਾਂ ਕਰਕੇ ਔਰ ਇਸ ਸੰਸਾਰ ਦੇ ਅੰਦਰ ਦੁੱਖ, ਕਲੇਸ਼, ਘਰਾਂ ਦੇ ਵਿੱਚ ਲੜਾਈ ਝਗੜੇ, ਇਹ ਅੱਜ ਕੱਲ੍ਹ ਬਹੁਤ ਕੁਝ ਚੱਲ ਰਿਹਾ ਹੈ। ਕਿਉਂ ਚੱਲ ਰਿਹਾ ਹੈ? ਜਿੱਥੇ ਇੱਕ ਪੰਕਤੀ ਆਪਾਂ ਸੁਣਦੇ ਹਾਂ, ਨਾਨਕ ਦੁਖੀਆ ਸਭ ਸੰਸਾਰ। ਕਈ ਜੀਵ ਇੰਨੀ ਕੁ ਪੰਕਤੀ ਬੋਲ ਕੇ ਚੁੱਪ ਹੋ ਜਾਂਦੇ ਨੇ, ਪਰ ਅਗਲੀ ਜੋ ਵਿਚਾਰ ਹੈ, ਸੋ ਸੁਖੀਆ ਜੋ ਨਾਮ ਆਧਾਰ। ਗੱਲ ਇੱਥੇ ਗੁਰੂ ਪਿਆਰਿਓ ਨਾਮ ਦੀ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ 1430 ਅੰਗਾਂ ਦੇ ਅੰਦਰ ਇੱਕ ਨਾਮ ਦੀ ਹੀ ਚਰਚਾ ਹੈ ਸਾਰੀ। ਇਹ ਨਾਮ ਹੀ ਬੰਦੇ ਦੇ ਸਮਝ ਨਹੀਂ ਆ ਰਿਹਾ ਕਿ ਨਾਮ ਕੀ ਚੀਜ਼ ਹੈ, ਨਾਮ ਕਿਹਨੂੰ ਕਹਿੰਦੇ ਆ ਔਰ ਨਾਮ ਸਾਨੂੰ ਮਿਲੂਗਾ ਕਿੱਥੋਂ, ਕੌਣ ਦਊਗਾ। ਜੇ ਸਾਡੇ ਕੋਲ ਨਾਮ ਜਾਂ ਸਾਨੂੰ ਨਾਮ ਮਿਲ ਜੇ ਔਰ ਨਾਲ ਫਿਰ ਉਹਦੀ ਅਸੀਂ ਨਾਮ ਦੀ ਪਰਿਭਾਸ਼ਾ, ਨਾਮ ਕੀ ਚੀਜ਼ ਹੈ, ਉਹ ਸਾਡੇ ਸਮਝ ਆ ਜੇ, ਸਾਡੇ ਸੰਸਾਰ ਦੇ ਜਿੰਨੇ ਵੀ ਦੁੱਖ ਹੈ, ਕਲੇਸ਼ ਹੈ, ਡਰ ਹੈ, ਇਹ ਸਾਰੇ ਖਤਮ ਹੋ ਜਾਣ। ਦਾਸ ਨਹੀਂ ਕਹਿ ਰਿਹਾ, ਗੁਰੂ ਸਾਹਿਬ ਦਾ ਫਰਮਾਨ ਹੈ, ਦੁੱਖ ਕਲੇਸ਼ ਨਾ ਭਉ ਵਿਆਪੇ, ਗੁਰਮੰਤਰ ਹਿਰਦੇ ਹੋਏ। ਅਸੀਂ ਗੁਰੂ ਪਿਆਰਿਓ ਭਗਤੀ ਤਾਂ ਕਰੀ ਜਾਂਦੇ ਹਾਂ, ਚੰਗੀ ਗੱਲ ਹੈ, ਪਰ ਅਸੀਂ ਨਾਮ ਦੀ ਪਰਿਭਾਸ਼ਾ ਨਹੀਂ ਸਮਝੇ। ਨਾਮ ਕੀ ਹੈ? ਨਾਮ ਗੁਰੂ ਪਿਆਰਿਓ ਸੱਚ ਦੀ ਆਵਾਜ਼ ਹੈ। ਉਸ ਪਿਤਾ ਪਰਮਾਤਮਾ ਦੇ ਮੁਖ ਤੋਂ ਨਿਕਲੀ ਹੋਈ ਆਵਾਜ਼, ਸੱਚ ਦੀ ਆਵਾਜ਼, ਉਹ ਸੱਚ ਹੈ। ਔਰ ਸੱਚੇ ਦੇ ਮੂੰਹੋਂ ਸੱਚ ਦੀ ਆਵਾਜ਼ ਨਿਕਲੀ ਹੈ, ਉਹਨੂੰ ਨਾਮ ਕਹਿੰਦੇ ਨੇ। ਔਰ ਦੂਸਰੇ ਸ਼ਬਦਾਂ 'ਚ ਉਹਨੂੰ ਆਪਾਂ ਸ਼ਬਦ ਕਹਿ ਦਿੰਦੇ ਹਾਂ। ਔਰ 3 ਨੰਬਰ ਤੇ ਆ ਜਾਂਦਾ ਗੁਰੂ ਪਿਆਰਿਓ ਅਨਹਦ ਬਾਣੀ। ਇਹ ਤਿੰਨ ਪ੍ਰਕਾਰ ਦੇ ਹੈ, ਇੱਕੋ ਹੀ ਚੀਜ਼ ਹੈ ਇਹ। ਭਾਵ ਆਪਾਂ ਨਾਮ ਨੂੰ ਦੋ ਪ੍ਰਕਾਰ ਦੇ ਹੋਰ ਨਾਮ ਲੈ ਕੇ ਉਚਾਰਨ ਕੀਤਾ ਹੈ, ਸ਼ਬਦ, ਅਨਹਦ ਬਾਣੀ, ਪਹਿਲਾਂ ਆਪਾਂ ਨਾਮ। ਹੁਣ ਨਾਮ ਗੁਰੂ ਪਿਆਰੇ ਸਾਨੂੰ ਮਿਲੂਗਾ ਕਿਵੇਂ?
ਨਾਮ ਸਾਨੂੰ ਪਿਤਾ ਪਰਮਾਤਮਾ, ਅਕਾਲ ਪੁਰਖ ਪਿਤਾ ਪਰਮਾਤਮਾ ਹੀ ਦੇ ਸਕਦੇ ਨੇ। ਸੰਸਾਰ ਦੇ ਅੰਦਰ ਕਿੱਡਾ ਵੀ ਵੱਡਾ ਕੋਈ ਸਤਿਕਾਰਯੋਗ ਮਹਾਂਪੁਰਖ ਹੈ, ਕੋਈ ਕਿਸੇ ਨੂੰ ਨਾਮ ਨਹੀਂ ਦੇ ਸਕਦਾ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਜਿਹਦੇ ਕੋਲ ਫਿਰ ਨਾਮ ਆ ਗਿਆ, ਪਿਤਾ ਪ੍ਰਮਾਤਮਾ ਨੇ ਨਾਮ ਦੇਤਾ, ਤਾਂ ਉਹ ਬੜਾ ਭਾਗਾਂ ਵਾਲਾ ਹੋ ਜਾਂਦਾ, ਵਡਭਾਗੀ ਜੀਵ ਹੋ ਜਾਂਦਾ ਹੈ। ਇੱਕ ਪਾਸੇ ਹੋਰ ਪੰਕਤੀ ਆਪਾਂ ਨੂੰ ਸਮਝਾ ਰਹੀ ਹੈ, ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇ। ਜਿਹਨੂੰ ਮੇਰਾ ਮਾਲਕ ਚਾਹੇ, ਉਹ ਚਾਹੁੰਦਾ ਕਿਹਨੂੰ ਹੈ? ਜਿਹੜੇ ਉਹਨੂੰ ਯਾਦ ਕਰਦੇ ਨੇ, ਜਿਹੜੇ ਹਰ ਸਵਾਸ ਦੇ ਨਾਲ, ਜਿੰਨੇ ਸਵਾਸ ਅਸੀਂ ਲੈ ਕੇ ਆਏ ਹਾਂ, ਇਹਨਾਂ ਸਵਾਸਾਂ ਨਾਲ ਅਸੀਂ ਮਾਲਕ ਨੂੰ ਯਾਦ ਕਰਨਾ ਹੁੰਦਾ, ਭਾਵ ਮਾਲਕ ਨੂੰ ਖੁਸ਼ ਕਰਨਾ ਹੈ। ਜਿਉਂ-ਜਿਉਂ ਅਸੀਂ ਇਹ ਸਵਾਸਾਂ ਦੇ ਨਾਲ ਵਾਹਿਗੁਰੂ ਵਾਹਿਗੁਰੂ ਯਾਦ ਕਰਾਂਗੇ, ਕੰਮ ਧੰਦੇ ਕਰਦੇ ਹੋਏ ਵੀ ਯਾਦ ਕਰਾਂਗੇ, ਤਾਂ ਗੁਰੂ ਪਿਆਰਿਓ, ਫਿਰ ਪਿਤਾ ਪਰਮਾਤਮਾ ਨੇ ਸਾਡੇ ਤੇ ਖੁਸ਼ ਹੋ ਕੇ ਉਹਨੇ ਨਾਮ ਦੇ ਦੇਣਾ ਹੈ। ਨਾਮ, ਜਿਹਨੂੰ ਨਾਮ ਮਿਲ ਗਿਆ ਗੁਰੂ ਪਿਆਰਿਓ, ਉਹ ਪਰਮਾਤਮਾ ਦੇ ਇੰਨੇ ਨੇੜੇ ਹੋ ਜਾਂਦਾ ਹੈ। ਕਿਉਂ? ਜੋ ਪਿਤਾ ਪਰਮਾਤਮਾ ਦੇ ਮੁਖ ਦੇ ਵਿੱਚੋਂ ਜੋ ਸੱਚੀ ਆਵਾਜ਼ ਨਿਕਲੀ ਹੈ, ਜਿਹਨੂੰ ਸੰਗੀਤ ਧੁਨਾਂ ਰਾਹੀਂ ਜੋ ਆਪਾਂ ਤੀਜੇ ਨੰਬਰ ਤੇ ਬਾਣੀ ਉਚਾਰੀ ਸੀ, ਅਨਹਦ ਬਾਣੀ, ਉਹ ਸੰਗੀਤ ਧੁਨਾਂ ਰਾਹੀਂ ਸਾਡੇ ਅੰਦਰ ਭਾਵ ਮੇਰਾ ਮਾਲਕ ਉਹ ਸੰਗੀਤ ਚਲਾ ਦਿੰਦਾ ਹੈ, ਭਾਵ ਜੋ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼ ਆ। ਤਾਂ ਗੁਰੂ ਪਿਆਰੇ, ਉਹਨੂੰ ਅਸੀਂ ਸੁਣ ਸੁਣ ਕੇ, ਉਹਦੇ ਨਾਲ ਪਿਆਰ ਪਾ ਕੇ ਫਿਰ ਅਸੀਂ ਪਿਤਾ ਪਰਮਾਤਮਾ ਦੇ ਨੇੜੇ ਹੋ ਜਾਂਗੇ।